ਪ੍ਰਯਾਗਰਾਜ ਦੇ ਵਿੱਚ ਇਸ ਵੇਲੇ Mahakumbh ਦਾ ਮੇਲਾ ਲੱਗਿਆ ਹੋਇਆ। ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਜਾ ਰਹੇ ਨੇ, ਇਸ਼ਨਾਨ ਕਰ ਰਹੇ ਨੇ। ਨਾਲ ਹੀ ਨਾਲ ਜਿੱਥੇ ਗੱਲ ਕੀਤੀ ਜਾਵੇ ਇਸ Mahakumbh ਦੀ, ਜੋ ਕਿ 144 ਸਾਲਾਂ ਬਾਅਦ ਆਉਂਦਾ ਹੈ, ਤੇ ਇਸ ਵਾਰ ਪ੍ਰਯਾਗਰਾਜ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਸ਼ਰਧਾਲੂ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਸ਼ਰਧਾਲੂਆਂ ਦੇ ਵੱਲੋਂ ਇੱਕ ਦਿਨ ਦੇ ਵਿੱਚ 10 ਕਰੋੜ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ਼ਨਾਨ ਇੱਥੇ ਕੀਤਾ ਜਾਏਗਾ, ਜਿਸ ਨੂੰ ਕਿ ਅੰਮ੍ਰਿਤ ਇਸ਼ਨਾਨ ਕਿਹਾ ਜਾ ਰਿਹਾ ਹੈ। ਮਾਮਲੇ ਸੰਬੰਧੀ ਰਿਪੋਰਟ 'ਚ ਦੱਸਿਆ ਗਿਆ ਕਿ ਉੱਤਰ ਪ੍ਰਦੇਸ਼ ਸਰਕਾਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ Mahakumbh ਦੇ ਵਿੱਚ 29 ਜਨਵਰੀ ਨੂੰ ਮੌਨੀ ਮੱਸਿਆ ਤੇ ਅੰਮ੍ਰਿਤ ਇਸ਼ਨਾਨ ਦੌਰਾਨ ਪ੍ਰਯਾਗਰਾਜ ਦੇ ਵਿੱਚ 10 ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਪਵਿੱਤਰ ਸੰਗਮ 'ਚ ਡੁਬਕੀ ਲਗਾਉਣ ਦੀ ਉਮੀਦ ਹੈ। ਇਸ ਸੰਬੰਧ ਦੇ ਵਿੱਚ ਭੀੜ ਅਤੇ ਆਵਾਜਾਈ ਦੇ ਕੁਸ਼ਲ ਪ੍ਰਬੰਧਾਂ ਦੇ ਲਈ ਵੱਡੇ ਪੱਧਰ ਤੇ ਉਪਾਅ ਕੀਤੇ ਜਾ ਰਹੇ ਨੇ। ਕੁੰਭ ਦੇ ਵਿੱਚ ਇਸ਼ਨਾਨ ਸਭ ਤੋਂ ਮਹੱਤਵਪੂਰਨ ਰਸਮ ਮੰਨੀ ਜਾਂਦੀ ਹੈ। ਭਾਵੇਂ ਮਕਰ ਸੰਕ੍ਰਾਂਤੀ ਤੋਂ ਇਹ ਸ਼ੁਰੂ ਹੋ ਗਿਆ ਹੈ। ਹਰ ਦਿਨ ਸੰਗਮ 'ਚ ਡੁਬਕੀ ਲਗਾਉਣਾ ਪਵਿੱਤਰ ਮੰਨਿਆ ਜਾਂਦਾ ਹੈ, ਪਰ ਫਿਰ ਵੀ ਕੁਝ ਵਿਸ਼ੇਸ਼ ਇਸ਼ਨਾਨ ਤਰੀਕਾਂ ਦੇ ਹੁੰਦੇ ਨੇ, ਜਿਨ੍ਹਾਂ ਨੂੰ ਅੰਮ੍ਰਿਤ ਇਸ਼ਨਾਨ, ਜਿਸ ਨੂੰ ਕਿ ਪਹਿਲਾਂ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਸੀ। 29 ਜਨਵਰੀ ਨੂੰ ਮੌਨੀ ਮੱਸਿਆ Mahakumbh ਦੇ ਵਿੱਚ ਤੀਜੀ ਅਜਿਹੀ ਸ਼ੁਭ ਤਾਰੀਖ ਹੋਵੇਗੀ। ਪਹਿਲੇ ਦੋ ਦਿਨ 13 ਜਨਵਰੀ ਤੇ 14 ਜਨਵਰੀ ਸਨ, ਜਦੋਂ ਕਿ ਅਗਲੇ ਮਹੀਨੇ ਤਿੰਨ ਹੋਰ ਹੋਣਗੇ। 3 ਫਰਵਰੀ ਬਸੰਤ ਪੰਚਮੀ, 12 ਫਰਵਰੀ ਮਾਘੀ ਪੂਰਨਿਮਾ ਤੇ 26 ਫਰਵਰੀ ਮਹਾਸ਼ਿਵਰਾਤਰੀ। ਸਰਕਾਰ ਨੇ ਕਿਹਾ ਕਿ ਭੀੜ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੰਟਰੋਲ ਕਰਨ ਦੇ ਲਈ ਸਖਤ ਰੁਕਾਵਟਾਂ ਅਤੇ ਬੈਰੀਕੇਡਸ ਤੇ ਰੱਸੀਆਂ, ਲੋਡ ਹੇਲਰ, ਸਿੱਟੀਆਂ, ਫਲਾਈਂਗ ਸਕੁਐਡ ਅਤੇ ਨਾਲ ਹੀ ਨਾਲ ਵਾਚ ਟਾਵਰ ਟੀਮ ਵਰਗੇ ਉਪਾਅ ਕੀਤੇ ਜਾਣਗੇ। ਮਕਰ ਸੰਕ੍ਰਾਂਤੀ ਮੌਕੇ 3.5 ਕਰੋੜ ਸ਼ਰਧਾਲੂਆਂ ਨੇ ਪਵਿੱਤਰ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਤੇ ਹੁਣ Mahakumbh ਦੇ ਸਭ ਤੋਂ ਵੱਡੇ ਤਿਉਹਾਰ ਮੌਨੀ ਮੱਸਿਆ ਤੇ 10 ਕਰੋੜ ਸ਼ਰਧਾਲੂਆਂ ਦੇ ਤ੍ਰਿਵੇਣੀ ਸੰਗਮ ਦੇ ਵਿੱਚ ਅੰਮ੍ਰਿਤ ਇਸ਼ਨਾਨ ਕਰਨ ਦਾ ਅਨੁਮਾਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾਣਗੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰਧਾਲੂ ਇੱਥੇ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ 'ਚ ਆ ਰਹੇ ਨੇ, ਪਵਿੱਤਰ ਇਸ਼ਨਾਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਪਰ ਮੌਨੀ ਮੱਸਿਆ ਦਾ ਦਿਨ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਇਸ ਨੂੰ ਅੰਮ੍ਰਿਤ ਇਸ਼ਨਾਨ ਕਿਹਾ ਜਾਂਦਾ ਹੈ ਤੇ 10 ਕਰੋੜ ਦੇ ਕਰੀਬ ਸ਼ਰਧਾਲੂ ਉਸ ਦਿਨ ਤ੍ਰਿਵੇਣੀ ਸੰਗਮ ਦੇ ਵਿੱਚ ਡੁਬਕੀ ਲਗਾਉਣਗੇ, ਪਵਿੱਤਰ ਇਸ਼ਨਾਨ ਜਿਹੜਾ ਉਹ ਕੀਤਾ ਜਾਏਗਾ। ਪ੍ਰਯਾਗਰਾਜ ਦੇ ਵਿੱਚ ਇਸ ਵੇਲੇ Mahakumbh ਦਾ ਮੇਲਾ ਲੱਗਿਆ ਹੋਇਆ। ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਜਾ ਰਹੇ ਨੇ, ਇਸ਼ਨਾਨ ਕਰ ਰਹੇ ਨੇ। ਨਾਲ ਹੀ ਨਾਲ ਜਿੱਥੇ ਗੱਲ ਕੀਤੀ ਜਾਵੇ ਇਸ Mahakumbh ਦੀ, ਜੋ ਕਿ 144 ਸਾਲਾਂ ਬਾਅਦ ਆਉਂਦਾ ਹੈ, ਤੇ ਇਸ ਵਾਰ ਪ੍ਰਯਾਗਰਾਜ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਸ਼ਰਧਾਲੂ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਸ਼ਰਧਾਲੂਆਂ ਦੇ ਵੱਲੋਂ ਇੱਕ ਦਿਨ ਦੇ ਵਿੱਚ 10 ਕਰੋੜ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ਼ਨਾਨ ਇੱਥੇ ਕੀਤਾ ਜਾਏਗਾ, ਜਿਸ ਨੂੰ ਕਿ ਅੰਮ੍ਰਿਤ ਇਸ਼ਨਾਨ ਕਿਹਾ ਜਾ ਰਿਹਾ ਹੈ।
ਮਾਮਲੇ ਸੰਬੰਧੀ ਰਿਪੋਰਟ 'ਚ ਦੱਸਿਆ ਗਿਆ ਕਿ ਉੱਤਰ ਪ੍ਰਦੇਸ਼ ਸਰਕਾਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ Mahakumbh ਦੇ ਵਿੱਚ 29 ਜਨਵਰੀ ਨੂੰ ਮੌਨੀ ਮੱਸਿਆ ਤੇ ਅੰਮ੍ਰਿਤ ਇਸ਼ਨਾਨ ਦੌਰਾਨ ਪ੍ਰਯਾਗਰਾਜ ਦੇ ਵਿੱਚ 10 ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਪਵਿੱਤਰ ਸੰਗਮ 'ਚ ਡੁਬਕੀ ਲਗਾਉਣ ਦੀ ਉਮੀਦ ਹੈ। ਇਸ ਸੰਬੰਧ ਦੇ ਵਿੱਚ ਭੀੜ ਅਤੇ ਆਵਾਜਾਈ ਦੇ ਕੁਸ਼ਲ ਪ੍ਰਬੰਧਾਂ ਦੇ ਲਈ ਵੱਡੇ ਪੱਧਰ ਤੇ ਉਪਾਅ ਕੀਤੇ ਜਾ ਰਹੇ ਨੇ। ਕੁੰਭ ਦੇ ਵਿੱਚ ਇਸ਼ਨਾਨ ਸਭ ਤੋਂ ਮਹੱਤਵਪੂਰਨ ਰਸਮ ਮੰਨੀ ਜਾਂਦੀ ਹੈ। ਭਾਵੇਂ ਮਕਰ ਸੰਕ੍ਰਾਂਤੀ ਤੋਂ ਇਹ ਸ਼ੁਰੂ ਹੋ ਗਿਆ ਹੈ। ਹਰ ਦਿਨ ਸੰਗਮ 'ਚ ਡੁਬਕੀ ਲਗਾਉਣਾ ਪਵਿੱਤਰ ਮੰਨਿਆ ਜਾਂਦਾ ਹੈ, ਪਰ ਫਿਰ ਵੀ ਕੁਝ ਵਿਸ਼ੇਸ਼ ਇਸ਼ਨਾਨ ਤਰੀਕਾਂ ਦੇ ਹੁੰਦੇ ਨੇ, ਜਿਨ੍ਹਾਂ ਨੂੰ ਅੰਮ੍ਰਿਤ ਇਸ਼ਨਾਨ, ਜਿਸ ਨੂੰ ਕਿ ਪਹਿਲਾਂ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਸੀ। 29 ਜਨਵਰੀ ਨੂੰ ਮੌਨੀ ਮੱਸਿਆ Mahakumbh ਦੇ ਵਿੱਚ ਤੀਜੀ ਅਜਿਹੀ ਸ਼ੁਭ ਤਾਰੀਖ ਹੋਵੇਗੀ। ਪਹਿਲੇ ਦੋ ਦਿਨ 13 ਜਨਵਰੀ ਤੇ 14 ਜਨਵਰੀ ਸਨ, ਜਦੋਂ ਕਿ ਅਗਲੇ ਮਹੀਨੇ ਤਿੰਨ ਹੋਰ ਹੋਣਗੇ। 3 ਫਰਵਰੀ ਬਸੰਤ ਪੰਚਮੀ, 12 ਫਰਵਰੀ ਮਾਘੀ ਪੂਰਨਿਮਾ ਤੇ 26 ਫਰਵਰੀ ਮਹਾਸ਼ਿਵਰਾਤਰੀ। ਸਰਕਾਰ ਨੇ ਕਿਹਾ ਕਿ ਭੀੜ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੰਟਰੋਲ ਕਰਨ ਦੇ ਲਈ ਸਖਤ ਰੁਕਾਵਟਾਂ ਅਤੇ ਬੈਰੀਕੇਡਸ ਤੇ ਰੱਸੀਆਂ, ਲੋਡ ਹੇਲਰ, ਸਿੱਟੀਆਂ, ਫਲਾਈਂਗ ਸਕੁਐਡ ਅਤੇ ਨਾਲ ਹੀ ਨਾਲ ਵਾਚ ਟਾਵਰ ਟੀਮ ਵਰਗੇ ਉਪਾਅ ਕੀਤੇ ਜਾਣਗੇ। ਮਕਰ ਸੰਕ੍ਰਾਂਤੀ ਮੌਕੇ 3.5 ਕਰੋੜ ਸ਼ਰਧਾਲੂਆਂ ਨੇ ਪਵਿੱਤਰ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਤੇ ਹੁਣ Mahakumbh ਦੇ ਸਭ ਤੋਂ ਵੱਡੇ ਤਿਉਹਾਰ ਮੌਨੀ ਮੱਸਿਆ ਤੇ 10 ਕਰੋੜ ਸ਼ਰਧਾਲੂਆਂ ਦੇ ਤ੍ਰਿਵੇਣੀ ਸੰਗਮ ਦੇ ਵਿੱਚ ਅੰਮ੍ਰਿਤ ਇਸ਼ਨਾਨ ਕਰਨ ਦਾ ਅਨੁਮਾਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾਣਗੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰਧਾਲੂ ਇੱਥੇ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ 'ਚ ਆ ਰਹੇ ਨੇ, ਪਵਿੱਤਰ ਇਸ਼ਨਾਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਪਰ ਮੌਨੀ ਮੱਸਿਆ ਦਾ ਦਿਨ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਇਸ ਨੂੰ ਅੰਮ੍ਰਿਤ ਇਸ਼ਨਾਨ ਕਿਹਾ ਜਾਂਦਾ ਹੈ ਤੇ 10 ਕਰੋੜ ਦੇ ਕਰੀਬ ਸ਼ਰਧਾਲੂ ਉਸ ਦਿਨ ਤ੍ਰਿਵੇਣੀ ਸੰਗਮ ਦੇ ਵਿੱਚ ਡੁਬਕੀ ਲਗਾਉਣਗੇ, ਪਵਿੱਤਰ ਇਸ਼ਨਾਨ ਜਿਹੜਾ ਉਹ ਕੀਤਾ ਜਾਏਗਾ।